ਤੁਸੀਂ ਵੇਖ ਰਹੇ ਹੋ Punjab news seven। ਪੰਜਾਬ ਲੋਕ ਰੰਗ ਕੈਲੇਫੋਰਨੀਆ ਵੱਲੋਂ ਖਮਾਣੋਂ ਚ ਕੀਤਾ ਗਿਆ ਜ਼ਫਰਨਾਮਾ ਫਤਿਹ ਦਾ ਪੱਤਰ ਨਾਟਕ ਦਾ ਮੰਚਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਨਾਟਕ ਦੇ ਦ੍ਰਿਸ਼ ਵੇਖ ਕੇ ਦਰਸ਼ਕਾਂ ਨੇ ਲਗਾਏ ਬੋਲੇ ਸੋ ਨਿਹਾਲ ਦੇ ਜੈਕਾਰੇ। ਮਾਲਵਾ ਸੱਭਿਆਚਾਰਕ ਕਲੱਬ ਖਮਾਣੋ ਦੇ ਪ੍ਰਧਾਨ ਹਰਬੰਸ ਸਿੰਘ ਪੰਧੇਰ ਦੀ ਅਗਵਾਈ ਵਿੱਚ ਰਾਮਲੀਲਾ ਗਰਾਊਂਡ ਖਮਾਣੋ ਵਿੱਚ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਲੋਕ ਰੰਗ ਕੈਲੇਫੋਰਨੀਆ ਯੂ ਐਸ ਏ ਅਤੇ ਸਤਕਾਰ ਰੰਗ ਮੰਚ ਮੋਹਾਲੀ ਦੇ ਸਹਿਯੋਗ ਨਾਲ ਲੇਖਕ ਸੁਰਿੰਦਰ ਸਿੰਘ ਧਨੋਆ ਵੱਲੋਂ ਲਿਖਿਆ ਨਾਟਕ ਜ਼ਫਰਨਾਮੇ ਦੀ ਪੇਸ਼ਕਾਰੀ ਕੀਤੀ ਗਈ ਅਤੇ ਨਾਟਕ ਜ਼ਫਰਨਾਮਾ ਦੇ ਦ੍ਰਿਸ਼ ਵੇਖ ਕੇ ਆਏ ਦਰਸ਼ਕਾਂ ਵੱਲੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ। ਕਲੱਬ ਦੇ ਪ੍ਰਧਾਨ ਹਰਬੰਸ ਸਿੰਘ ਪੰਧੇਰ ਨੇ ਬੋਲਦੇ ਹੋਏ ਕਿਹਾ ਕਿ ਇਸ ਨਾਟਕ ਦਾ ਕਾਰਜ ਬਾਬਾ ਸਰਬਜੀਤ ਸਿੰਘ ਭੱਲਾ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ ਅਤੇ ਨਾਟਕ ਜ਼ਫਰਨਾਮੇ ਦੇ ਦ੍ਰਿਸ਼ ਦੀ ਗੱਲ ਕਰਦਿਆਂ ਹਰਬੰਸ ਸਿੰਘ ਪੰਧੇਰ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਝਾਤ ਪਾਉਂਦਿਆਂ ਇਹ ਨਾਟਕ ਮਾਲਵਾ ਸੱਭਿਆਚਾਰਕ ਕਲੱਬ ਵੱਲੋਂ ਹਰ ਸਾਲ ਕਰਵਾਇਆ ਜਾਵੇਗਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਸਿੱਖ ਇਤਿਹਾਸ ਨਾਲ ਜੁੜੀਆਂ ਰਹਿਣ। ਇਸ ਸਮੇਂ ਸਟੇਜ ਸੈਕਟਰੀ ਦੀ ਭੂਮਿਕਾ ਸੰਜੀਵ ਕਾਲੜਾ ਨੇ ਨਿਭਾਈ। ਬਾਬਾ ਸਰਬਜੀਤ ਸਿੰਘ ਭੱਲਾ, ਨਗਰ ਕੌਂਸਲ ਖਮਾਣੋ ਦੇ ਪ੍ਰਧਾਨ ਗੁਰਦੀਪ ਸਿੰਘ, ਜਥੇਦਾਰ ਅਵਤਾਰ ਸਿੰਘ ਰਿਆ, ਡੀਐਸਪੀ ਹਰਮਿੰਦਰ ਸਿੰਘ ਕਾਲੋ, ਪੱਤਰਕਾਰ ਯੂਨੀਅਨ ਖਮਾਣੋ ਦੇ ਪ੍ਰਧਾਨ ਪਵਨਜੀਤ ਸਿੰਘ ਲਾਂਬਾ ਅਤੇ ਪੱਤਰਕਾਰ ਜੋਗਿੰਦਰਪਾਲ ਸ਼ਰਮਾ ਦਾ ਪ੍ਰਬੰਧਕਾਂ ਵੱਲੋਂ ਸਨਮਾਨ ਕੀਤਾ ਗਿਆ। ਇਸ ਮੌਕੇ ਇਸ ਮੌਕੇ ਹਾਜ਼ਰ ਅਦਾਕਾਰ ਜਸਵੀਰ ਸਿੰਘ ਗਿੱਲ, ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਰਬਜੀਤ ਸਿੰਘ ਜੀਤੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੁਰਿੰਦਰ ਸਿੰਘ ਰਾਮਗੜ੍ਹ, ਸਾਬਕਾ ਵਾਈਸ ਚੇਅਰਮੈਨ ਸਾਦਾ ਸਿੰਘ ਗਿੱਲ, ਹਰਵਿੰਦਰ ਸਿੰਘ ਮਨੈਲਾ, ਪ੍ਰੀਤਮ ਸਿੰਘ ਬਾਜਵਾ, ਅਵਤਾਰ ਸਿੰਘ ਤਾਰੀ, ਹਰਤੀਰਥ ਸਿੰਘ ਧੀਰਾ, ਲਾਲੀ ਧਨੌਲਾ, ਡਾਕਟਰ ਜਗਦੀਸ਼ ਰਾਣਾ, ਕੁਲਵਿੰਦਰ ਬਰਸਾਲਪੁਰ, ਨਰੇਸ਼ ਸ਼ਰਮਾ, ਸਰਪੰਚ ਲਵਿੰਦਰ ਸਿੰਘ ਫਿਲੌਰ ਆਦਿ ਹਾਜ਼ਰ ਸਨ। ਰਿਪੋਰਟ ਸੰਜੀਵ ਸ਼ਰਮਾ, ਖਮਾਣੋ।
ਕਿ ਉਹ ਬਹੁਤ ਅਜ਼ਮਤ ਵਾਲਾ ਕੋਈ ਦਰਵੇਸ਼ ਫਕੀਰ ਹੈ। ਉਹ ਸੰਤ ਵੀ ਹੈ ਤੇ ਸਿਪਾਹੀ ਵੀ, ਗਰੀਬ, ਲਾਚਾਰ ਅਤੇ ਮਜ਼ਲੂਮ ਲੋਕਾਂ ਨਾਲ ਖੜਨ ਵਾਲਾ। ਇੱਥੋਂ ਤੱਕ ਪਤਾ ਲੱਗਿਆ ਹੈ ਅੱਬਾ ਹਜ਼ੂਰ ਕਿ ਬਹੁਤ ਸਾਰੇ ਮੁਸਲਮਾਨ ਉਹਦੇ ਬੜੇ ਪੱਕੇ ਮੁਰੀਦ ਨੇ।
ਬੇਟਾ, ਜੋ ਸਰਹੰਦ ਤੇ ਪੰਜਾਬ ਦੇ ਵਿੱਚ ਹੋਇਆ, ਉਸ ਦੇ ਬਾਵਜੂਦ ਵੀ ਉਸਨੇ ਪੰਜ ਸ਼ੇਰ ਸਾਡੀ ਤਾਰੀਫ 'ਚ ਲਿਖੇ ਕਿ ਰੋਸ਼ਨ ਜ਼ਮੀਰ ਅਸਤ ਹੁਸਨ ਜ਼ਮਾਲ, ਖੁਦਾਵੰਦ ਬਖਸ਼ਿੰਦੇ ਮੁਲਕੋਂ ਮਾਲ। ਪਰ ਬੇਟਾ, ਬਾਅਦ ਦੇ ਵਿੱਚ ਉਸਨੇ ਸਾਰੀ ਦਾਸਤਾਨ ਦੇ ਅੰਦਰ ਸਾਡੇ ਤੇ ਉਹ ਲਾਹਨਤਾਂ ਪਾਈਆਂ ਨੇ, ਉਹ ਲਾਹਨਤਾਂ ਪਾਈਆਂ ਨੇ। ਬੇਟਾ, ਮੈਨੂੰ ਡਰ ਲੱਗ ਰਿਹਾ ਹੈ, ਮੈਨੂੰ ਕਿਸੇ ਹੋਰ ਤੋਂ ਨਹੀਂ ਬੇਟਾ, ਮੈਂ ਖੁਦ ਤੋਂ ਡਰ ਰਿਹਾ, ਖੁਦ ਤੋਂ।
ਅੱਬੂ, ਤੁਸੀਂ ਪੰਜ ਵਕਤ ਦੇ ਪੱਕੇ ਨਮਾਜ਼ੀ ਗਾਜ਼ੀ ਮੁਸਲਮਾਨ ਹੋ, ਫਿਰ ਡਰ ਕਾਹਦਾ?
ਨਹੀਂ ਬੇਟਾ, ਇਹ ਇੰਨਾ ਆਸਾਨ ਨਹੀਂ। ਉਹ ਜ਼ਫਰਨਾਮੇ ਨੇ ਤਾਂ ਮੈਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ। ਨੌ ਤੇ ਸੱਤ ਸਾਲ ਦੇ ਬੱਚੇ ਜਿੰਦਾ ਨਹੀਂ ਹਨ ਅਤੇ ਉਸ ਬਜ਼ੁਰਗ ਔਰਤ ਨੂੰ ਕਿਲੇ ਦੀ ਫਸੀਲ ਤੋਂ ਧੱਕਾ।
ਯਾ ਅੱਲਾ, ਦਰਵੇਸ਼ ਦੀ ਦੁਰਅਸੀਸ ਤੋਂ ਬਚਾ ਕੇ ਰੱਖੀਂ। ਪਰ ਪਰ ਅੱਬੂ, ਦੂਜੇ ਪਾਸੇ ਤਾਂ ਵਜ਼ੀਰ ਖਾਨ ਨੇ ਪੰਜਾਬ ਦੇ ਅੰਦਰ ਸਿੱਖਾਂ ਦੀ ਬਗਾਵਤ ਤੋਂ ਵੀ ਠੱਲ ਪਾਈ।
ਪਿੱਛੇ ਦੇਖ।
ਬੇਟਾ, ਹਕੂਮਤਾਂ ਬਰਕਰਾਰ ਰੱਖਣ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਪਰ ਸਵਾਲ ਹੈ ਕਿ ਇਸ ਨਾਜ਼ੁਕ ਵਕਤ ਤੇ ਕੀ ਕੀਤਾ ਜਾਵੇ।
ਇਸ ਵਕਤ ਅੱਬੂ, ਅਮ, ਹਾਂ ਅੱਬੂ, ਮੇਰੇ ਖਿਆਲ ਮੁਤਾਬਿਕ ਨਾ ਤੁਹਾਨੂੰ ਇੱਕ ਵਾਰ ਗੁਰੂ ਨਾਲ ਮੁਲਾਕਾਤ ਕਰ ਲੈਣੀ ਚਾਹੀਦੀ ਹੈ।
ਮੁਲਾਕਾਤ ਠੀਕ ਹੈ, ਹਾਂ ਹਾਂ, ਪਰ ਬੇਟਾ, ਇੱਕ ਰਾਜ਼ ਦੀ ਗੱਲ ਹੈ, ਇਸ ਨੂੰ ਰਾਜ਼ ਹੀ ਰੱਖੀਂ।
ਓਹੋ ਅੱਬੂ, ਮੈਂ ਤੁਹਾਨੂੰ ਬੇਇੰਤਹਾ ਮੁਹੱਬਤ ਕਰਦੀ ਹਾਂ, ਤੁਸੀਂ ਬਿਲਕੁਲ ਬੇਫਿਕਰ ਹੋ ਜਾਓ। ਅੰਮੀ ਅੰਮੀ ਗਰਮ ਪਾਣੀ ਲੈ ਕੇ ਨਹੀਂ ਆਏ, ਲੱਗਦਾ ਕਿਸੇ ਕੰਮ 'ਚ ਮਸਰੂਫ ਹੋ ਗਏ ਹੋਣੇ। ਤੁਸੀਂ ਤਸ਼ਰੀਫ ਰੱਖੋ, ਮੈਂ ਪਾਣੀ ਲੈ ਕੇ ਆਨੀ ਹਾਂ। ਬੈਠੋ ਅੱਬਾ ਹਜ਼ੂਰ, ਬੈਠੋ।
ਮਾਰਾ ਕਸਾਈ ਸਾਇਆ ਆਇਤ ਬਜ਼ੇਬ ਪਰੋ ਦਸਤ ਦਾਰਦ ਨਾ ਜ਼ਾਗੇ ਦਰੇਗ। ਖੁਸ਼ ਸ਼ਾਹ ਸ਼ਹਾਨ ਔਰੰਗਜ਼ੇਬ ਕੇ ਚਾਲਾਕ ਦਸਤੂਰ ਚਾਬੁਕ ਰਕੀਬ। ਨਾ ਈਮਾਂ ਪ੍ਰਸਤੀ, ਨਾ ਔਜ਼ਾਇੰਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ।
ਅੱਬੂ, ਅੱਬੂ, ਬੈਠੋ ਅੱਬੂ, ਬੈਠੋ। ਹਕੀਮ ਸਾਹਿਬ ਕਹਿ ਰਹੇ ਸੀ ਕਿ ਤੁਸੀਂ ਇੱਕ ਵਾਰੀ ਸ਼ਫਾ ਲੈ ਲਓਗੇ ਨਾ, ਤੁਹਾਨੂੰ ਆਰਾਮ ਆ ਜਾਏਗਾ। ਬੈਠੋ ਅੱਬਾ ਹਜ਼ੂਰ, ਬੈਠੋ।
ਹਾਂ
ਹੈਲੋ ਅੱਬੂ।
ਹੈਲੋ।
ਮੇਰੇ ਤੇ ਯਕੀਨ ਕਰੋ ਅੱਬੂ।
ਹਾਂ ਬਾਈ।
ਬੇਟੀ ਜ਼ੀਨਤ, ਮੈਂ ਤੈਨੂੰ ਇੰਤਹਾ ਬੇਇੰਤਹਾ ਮੁਹੱਬਤ ਕਰ।
ਬਾਈ ਸਵੇਰ ਮੈਂ ਤੈਨੂੰ ਠਹਿਰ ਕੇ ਕਰਦਾ ਫੋਨ। ਠਹਿਰ ਕੇ ਕਰਦਾ ਫੋਨ।
ਤੂੰ ਕਦੇ ਵੀ ਮੇਰੀ ਜ਼ਿੰਦਗੀ 'ਚ ਕਦੇ ਮੇਰੇ ਨਾਲ ਗੁੱਸੇ ਨਾ ਹੋਈਂ।
ਨਹੀਂ ਨਹੀਂ ਅੱਬੂ, ਮੈਂ ਤਾਂ ਤੁਹਾਡੀ ਖੈਰ ਗਵਾਹ ਹਾਂ।
ਬੇਟਾ, ਮੈਂ ਬਹੁਤ ਡਰ ਰਿਹਾ ਸਾਂ ਇਹ ਗੱਲ ਦੱਸਣ ਤੋਂ, ਕਿਤੇ ਮੈਂ ਆਪਣੀ ਬੇਟੀ ਦੀਆਂ ਨਜ਼ਰਾਂ 'ਚ ਨਾ ਡਿੱਗ ਜਾਵਾਂ।
ਨਹੀਂ ਨਹੀਂ ਅੱਬੂ, ਇੰਜ ਕਿਵੇਂ ਹੋ ਸਕਦਾ ਹੈ? ਹਰ ਇਨਸਾਨ ਦੇ ਅੰਦਰ ਖੂਬੀਆਂ ਦੇ ਨਾਲ ਨਾਲ ਖਾਮੀਆਂ ਵੀ ਹੁੰਦੀਆਂ ਨੇ। ਤੁਸੀਂ ਬੇਬਾਕ ਹੋ ਕੇ ਮੈਨੂੰ ਦੱਸੋ।
ਬੇਟਾ, ਜਦੋਂ ਦਾ ਮੈਂ ਜ਼ਫਰਨਾਮਾ ਪੜ੍ਹਿਆ ਹੈ ਨਾ, ਮੈਨੂੰ ਇੱਕ ਗੱਲ ਦਾ ਪੱਕਾ ਯਕੀਨ ਹੋ ਚੁੱਕਿਆ ਹੈ ਕਿ ਤਲਵਾਰ ਦੇ ਸਾਹਮਣੇ ਕਲਮ ਦੀ ਤਾਕਤ ਬਹੁਤ ਵੱਡੀ ਹੈ। ਬੇਟਾ, ਪੀਰ ਹਿੰਦ ਗੋਬਿੰਦ ਦੀ ਕਲਮ ਦੇ ਅੱਗੇ ਮੁਹੰਮਦ ਜ਼ਹੀਰੁੱਦੀਨ ਔਰੰਗਜ਼ੇਬ ਆਲਮਗੀਰ ਦੀ ਤਲਵਾਰ ਹਾਰ ਗਈ। ਬੇਟਾ, ਉਹ ਜਿੱਤ ਗਿਆ ਤੇ ਮੈਂ ਹਾਰ।
ਪਰ ਅੱਬੂ, ਇਸ ਤਰ੍ਹਾਂ ਦਾ ਉਸ ਜ਼ਫਰਨਾਮੇ ਦੇ ਅੰਦਰ ਕੀ ਲਿਖਿਆ ਸੀ ਜਿਸ ਨੂੰ ਪੜ੍ਹ ਕੇ ਹਿੰਦੁਸਤਾਨ ਦਾ ਇੰਨਾ ਵੱਡਾ ਬਾਦਸ਼ਾਹ ਹਿੱਲ ਗਿਆ?
ਬੇਟਾ, ਉਹ ਲਿਖਦਾ ਹੈ, ਮਨ ਕੁਸ਼ਤਾਮ ਕੋਈਆਂ ਬੁੱਤ ਪ੍ਰਸਤ ਕੇ ਆਮ ਬੁੱਤ ਪ੍ਰਸਤੋ ਮਨ ਬੁੱਤ ਸ਼ਿਕਸਤ। ਜ਼ਫਰਨਾਮੇ ਤੋਂ ਬਾਅਦ ਬੇਟਾ ਮੈਨੂੰ ਪਤਾ ਲੱਗਿਆ ਕਿ ਮੇਰੇ ਤੇ ਪੀਰ ਹਿੰਦ ਦੇ ਵਿੱਚ ਇੱਕ ਹੀ ਚੀਜ਼ ਮੱਦੇ ਮੁਕਾਬਲ ਹੈ। ਬੇਟਾ, ਉਹ ਵੀ ਬੁੱਤ ਸ਼ਿਕਨ ਹੈ ਤੇ ਮੈਂ ਵੀ ਬੁੱਤ ਸ਼ਿਕਨ ਹਾਂ। ਉਹ ਅੱਗੇ ਚੱਲ ਕੇ ਲਿਖਦਾ ਹੈ, ਚੇ ਕਸਮਾਂ ਕੁਰਾਮਨ ਕੁਨ ਮੇ ਐਤਬਾਰ ਵਰਗਨਾ ਤੂੰ ਗੋਈ ਮਨ ਈ ਰਹਿ ਚਕਾ। ਪਰ ਬੇਟਾ, ਵਜ਼ੀਰ ਖਾਨ ਨੇ ਤਾਂ ਕੁਰਾਨ ਸ਼ਰੀਫ ਦੀਆਂ ਜ਼ਿਲਤਾਂ ਦੇ ਪਿੱਛੇ ਸਾਡੀਆਂ ਲਿਖੀਆਂ ਕਸਮਾਂ ਦੀ ਕੋਈ ਪਰਵਾਹ ਹੀ ਨਹੀਂ ਕੀਤੀ। ਉਹ ਇੰਨਾ ਆਪ ਹੁਦਰਾ ਹੋ ਗਿਆ ਅਤੇ ਦੂਸਰੇ ਪਾਸੇ ਉਹ ਪਾਜ਼ੀ ਪਹਾੜੀ ਹਿੰਦੂ ਰਾਜੇ। Thank you. ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਪਣੀ ਇੰਨੀ ਛੇਤੀ ਉਧਰ ਨੂੰ ਨੱਠ ਪੈਂਦੇ ਆ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਲਓ, ਜਸਬੀਰ ਸਿੰਘ ਜੀ ਬਾਅਦ ਦੇ ਵਿੱਚ ਸਾਰੇ ਗਰੁੱਪ ਨੂੰ ਇੰਟਰੋਡਿਊਸ ਕਰਾਉਣਗੇ ਆਪਣੇ ਨੂੰ। ਸ- ਮਾ- ਮਾਲਵਾ ਸੱਭਿਆਚਾਰ ਗਰੁੱਪ ਹੈ ਤੇ ਉਸ ਤੋਂ ਬਾਅਦ ਇਹ ਸਾਡੇ ਤੇ ਵਜ਼ੀਰ ਖਾਨ ਦਾ ਰੋਲ ਕੀਤਾ ਤੇ ਸਾਡੇ ਕੈਲੀਫੋਰਨੀਆ ਦੇ ਆਰਗੇਨਾਈਜ਼ਰ ਵਜ਼ੀਰ ਖਾਨ ਅਹ, ਦਾ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ। ਕੱਲ੍ਹ ਨੂੰ ਇਹੀ ਨਾਟਕ ਜਲੰਧਰ ਦੇ ਦੇਸ਼ ਭਗਤ ਹਾਲ 'ਚ ਖੇਡਿਆ ਜਾਣਾ।
ਠੀਕ ਹੈ। ਇਹ ਸਾਹਿਬ, ਤੁਸੀਂ ਅੱਗੇ ਨੂੰ ਆਵੋ। ਹਾਂ, ਚਲੋ ਠੀਕ ਹੈ।
ਬੂਟਾ ਸਿੰਘ ਜੀ।